ਸੋ ਵਾਹਿਗੁਰੂ ਜੀ, ਇਸ ਵੇਲੇ ਜੋ ਹੈ ਉਹ ਦੇਗ ਪ੍ਰਸ਼ਾਦ ਜੋ ਹੈ ਉਹ ਬਣ ਰਿਹਾ ਹੈ। ਦੇਗ ਪ੍ਰਸ਼ਾਦ ਜੋ, ਇਹ ਜੋ ਦੇਗ ਹੈ ਉਹ 1 ਕਿਲੋ ਦੇਸੀ ਘਿਓ ਦੀ ਦੇਗ ਹੈ। ਇਸ ਵੇਲੇ ਜੋ ਹੈ ਦੇਗ ਨੂੰ ਚਲਾਇਆ ਹੋਇਆ ਕੋਈ 10 ਮਿੰਟ ਹੋ ਗਏ ਹਨ ਔਰ ਇਹ ਜੋ ਹੈ ਧੀਮੀ ਆਂਚ ਤੇ ਬਣ ਰਿਹਾ ਹੈ, ਕਿਉਂਕਿ ਇਹ ਜੋ ਘਰੇਲੂ ਗੈਸ ਹੈ, ਘਰੇਲੂ ਗੈਸ ਦੇ ਉੱਤੇ ਬਣਨ ਦੇ ਕਾਰਨ ਇਹਦੀ ਜਿਹੜਾ ਸੇਕ ਹੈ ਉਹ ਘੱਟ ਹੋਣ ਕਰਕੇ ਇਸ ਨੂੰ ਬਣਨ ਦੇ ਵਿੱਚ ਆਲਮੋਸਟ ਅੱਧਾ ਘੰਟਾ ਲੱਗ ਜਾਏਗਾ। ਔਰ ਆਲਮੋਸਟ 20 ਤੋਂ 25 ਮਿੰਟ ਬਾਅਦ ਇਹਦਾ ਜੋ ਕਲਰ ਹੈ ਉਹ ਬਿਲਕੁਲ ਰੈਡਿਸ਼ ਹੋ ਜਾਏਗਾ। ਜਿਸ ਵੇਲੇ ਇਹਦਾ ਕਲਰ ਰੈਡਿਸ਼ ਹੋ ਜਾਏਗਾ, ਉਸ ਵੇਲੇ ਜੋ ਹੈ ਇਸ ਦੇ ਵਿੱਚ ਖੰਡ ਹੈ ਜੋ ਉਹ ਪਾਈ ਜਾਏਗੀ। ਉਸ ਤੋਂ ਬਾਅਦ ਜੋ ਅਸੀਂ ਅਗਰ ਇੱਧਰਲੇ ਪਾਸੇ ਦੇਖੀਏ ਤਾਂ ਇਹ ਇੱਧਰਲੇ ਪਾਸੇ ਗਰਮ ਪਾਣੀ ਹੈ ਤੇ ਉਸ ਤੋਂ ਬਾਅਦ ਇਸ ਦੇ ਵਿੱਚ ਗਰਮ ਪਾਣੀ ਪਾਇਆ ਜਾਏਗਾ ਔਰ ਫਿਰ ਜੋ ਹੈ ਇਹ ਦੇਗ ਜੋ ਹੈ ਤਿਆਰ ਹੋ ਜਾਏਗੀ। ਔਰ ਜਿਸ ਵੇਲੇ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ, ਖੰਡ ਪੈ ਜਾਵੇਗੀ, ਸਾਰਾ ਕੁਛ, ਤਾਂ ਉਸ ਤੋਂ ਬਾਅਦ ਫਿਰ ਇਸ ਨੂੰ ਜਿਸ ਤਰੀਕੇ ਨਾਲ ਅਸੀਂ ਇਸ ਵੇਲੇ ਹਿਲਾ ਰਹੇ ਹਾਂ, ਉਸੇ ਤਰੀਕੇ ਦੇ ਨਾਲ ਅਸੀਂ ਇਸ ਨੂੰ ਹਿਲਾਉਂਦੇ ਰਹਾਂਗੇ। ਇਹ ਤਦ ਤੱਕ ਦੇਗ ਤਿਆਰ ਨਹੀਂ ਹੋਏਗੀ ਜਦ ਤੱਕ ਇਸ ਦਾ ਘਿਓ ਜੋ ਹੈ ਛੱਡੇਗਾ ਨਹੀਂ ਇਹ, ਹਾਂ, ਦੇਗ ਪ੍ਰਸ਼ਾਦ, ਤਾਂ ਉਸ ਤੋਂ ਬਾਅਦ ਇਹ ਦੇਗ ਜਿਹੜੀ ਹੈ ਤਿਆਰ ਹੋ ਜਾਏਗੀ। ਹੋਰ ਥੋੜ੍ਹੇ ਸਮੇਂ ਬਾਅਦ ਫਿਰ ਆਪ ਜੀ ਨੂੰ ਦਿਖਾਉਂਦੇ ਹਾਂ। ਤੋ ਅਸਾਂ ਅਗਰ ਦੇਖੀਏ ਤਾਂ ਹੁਣ ਚੱਲਦਿਆਂ ਹੋਏ ਕਿ 15 ਮਿੰਟ ਹੋ ਗਿਆ ਹੈ ਔਰ ਜੋ ਦੇਗ ਦਾ ਕਲਰ ਹੈ ਉਹ ਥੋੜ੍ਹਾ ਥੋੜ੍ਹਾ ਜਿਹਾ ਰੈਡਿਸ਼ ਹੋ ਰਿਹਾ ਹੈ, ਪਰ ਇਸ ਵੇਲੇ ਵੀ ਅਗਰ ਅਸੀਂ ਕੁੱਲ ਮਿਲਾ ਕੇ ਦੇਖੀਏ ਤਾਂ ਇਹ ਦੇਗ ਕੱਚੀ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਜੋ ਸਿੰਘ ਪਾਠੀ ਹਨ, ਉਹ ਜਦ ਦੇਗ ਪ੍ਰਸ਼ਾਦ ਬਣਾਉਣ ਲੱਗ ਜਾਂਦੇ ਹਨ ਤੇ ਇਸ ਸਟੇਜ ਦੇ ਉੱਤੇ ਹੀ ਸਾਰਾ ਕੁਛ ਕਰ ਲੈਂਦੇ ਹਨ, ਉਹਦੇ ਵਿੱਚ ਚੀਨੀ ਪਾ ਦਿੰਦੇ ਹਨ ਔਰ ਪਾਣੀ ਵੀ ਮਿਲਾ ਦਿੰਦੇ ਹਨ, ਜਿਸ ਦੇ ਨਾਲ ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਤੇ ਉਹ ਫਿਰ ਦੇਗ ਜੋ ਹੈ ਉਹ ਕੱਚੀ ਹੀ ਰਹਿ ਜਾਂਦੀ ਹੈ। ਤੇ ਆਪਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਹੋਏਗਾ ਕਿ ਉਸ ਦਾ ਸਹੀ ਟਾਈਮ ਕਿਹੜਾ ਆਇਆ ਹੈ। ਹਜੇ ਵੀ ਜੋ ਅਗਲੇ 10 ਮਿੰਟ ਵਿੱਚ ਹੈ, ਇਹਦੇ ਵਿੱਚ ਜੋ ਖੰਡ ਪਏਗੀ, ਉਸ ਤੋਂ ਬਾਅਦ ਇਹਦੇ ਵਿੱਚ ਜੋ ਹੈ ਪਾਣੀ ਮਿਲਾਇਆ ਜਾਏਗਾ ਔਰ ਫਿਰ ਇਹ ਤਿਆਰ ਹੋਏਗੀ। ਸੋ ਵਾਹਿਗੁਰੂ ਜੀ, ਹੁਣ ਜੋ ਹੈ ਉਹ ਚੀਨੀ ਪਾਉਣ ਦਾ ਟਾਈਮ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਦੇਗ ਪ੍ਰਸ਼ਾਦ ਦੇ ਵਿੱਚ ਜੋ ਹੈ ਖੰਡ ਪਾ ਰਹੇ ਹਾਂ। ਔਰ ਇਸ ਤੋਂ ਬਾਅਦ ਅਸੀਂ, ਕਿਉਂਕਿ ਅਗਰ ਅਸੀਂ ਸਹੀ ਤਰੀਕੇ ਦੇ ਨਾਲ ਇਸ ਵਿੱਚ ਮਿਸ਼ਰਣ ਨਾ ਕਰੀਏ ਔਰ ਸਹੀ ਟਾਈਮ ਦੇ ਉੱਤੇ ਚੀਨੀ ਜਾਂ ਨਾ ਪਾਈਏ, ਤਾਂ ਫਿਰ ਜੋ ਹੈ ਕਿ ਦੇਗ ਦਾ ਜੋ ਸੇਕ ਹੈ ਥੱਲੋਂ, ਉਹ ਕਾਫੀ ਜ਼ਿਆਦਾ ਤੇਜ਼ ਹੋ ਜਾਂਦਾ ਹੈ, ਜਿਸ ਕਾਰਨ ਜੋ ਹੈ ਦੇਗ ਦਾ ਜੋ ਕਲਰ ਹੈ ਉਹ ਬਹੁਤ ਜ਼ਿਆਦਾ ਜੋ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਬਲੈਕਿਸ਼ ਹੋ ਜਾਂਦਾ ਹੈ। ਸੋ ਇਸ ਵੇਲੇ ਜੋ ਹੈ ਦੇਗ ਆਪਣੇ ਲਾਸਟ ਸਟੇਜ ਵਾਲੇ ਪਾਸੇ ਪੁੱਜ ਗਈ ਹੈ ਔਰ ਜੋ ਅਸੀਂ ਰਾਸ ਜੋ ਹੈ ਹੁਣ ਉਹ ਵਿੱਚ ਜ਼ਿਆਦਾ ਵੱਧ ਗਈ ਹੈ ਔਰ ਜਿੰਨਾ ਸੇਕ ਪੈ ਰਿਹਾ ਸੀ ਪਹਿਲਾਂ ਸਾਰੀ ਦੇਗ ਨੂੰ, 1 ਕਿਲੋ ਵਿੱਚ ਦੇਸੀ ਘਿਓ ਸੀ ਔਰ 1 ਕਿਲੋ ਹੀ ਆਟਾ ਸੀ ਔਰ ਹੁਣ ਇਸ ਦੇ ਬਰਾਬਰ ਹੀ ਜੋ ਹੈ ਉਹ ਚੀਨੀ ਪੈ ਰਹੀ ਹੈ। ਸੋ ਜੋ ਦੇਗ ਹੈ ਉਹ ਬਣਨ ਦੇ ਰਸਤੇ ਦੇ ਵਿੱਚ ਪੁੱਜੇ ਕਰਦੀ ਹੈ। ਆਪਾਂ ਨੂੰ ਇਹ ਦੇਖਣਾ ਪਏਗਾ ਕਿ ਦੇਗ ਦਾ ਜੋ ਮਿਠਾਸ ਹੈ ਉਹ ਬਿਲਕੁਲ ਸਹੀ ਮਾਤਰਾ ਦੇ ਵਿੱਚ ਹੋਵੇ ਔਰ ਜੋ ਘੱਟ ਨਾ ਹੋਵੇ। ਸੋ ਇਸ ਵੇਲੇ ਅਸੀਂ ਅਗਰ ਦੇਖੀਏ ਤਾਂ ਚੀਨੀ ਔਰ ਜੋ ਸਾਰਾ ਕੁਛ ਹੈ ਉਹ ਸਹੀ ਤਰੀਕੇ ਦੇ ਨਾਲ ਵਿੱਚ ਮਿਕਸ ਹੋ ਗਿਆ ਹੈ ਔਰ ਹੁਣ ਇਹ ਬਿਲਕੁਲ ਲਾਸਟ ਸਟੇਜ ਵਾਲੇ ਪਹੁੰਚ ਗਈ ਹੈ। ਹਜੇ ਵੀ ਜੋ ਹੈ ਉਹ 5 ਤੋਂ 7 ਮਿੰਟ ਤੱਕ ਜੋ ਹੈ ਇਸ ਨੂੰ ਹਿਲਾਇਆ ਜਾਏਗਾ। ਫਿਰ ਇਸ ਦਾ ਕਲਰ ਜੋ ਹੈ ਬਿਲਕੁਲ ਥੋੜ੍ਹਾ ਜੋ ਹੈ ਬਰਾਊਨਿਸ਼ ਹੋ ਜਾਏਗਾ, ਉਸ ਵੇਲੇ ਇਹਦੇ ਵਿੱਚ ਪਾਣੀ ਪਾਇਆ ਜਾਏਗਾ। ਸੋ ਵਾਹਿਗੁਰੂ ਜੀ, ਇਸ ਵੇਲੇ ਜੋ ਹੈ ਚੀਨੀ ਔਰ ਘਿਓ ਔਰ ਜੋ ਆਟੇ ਦੀ ਜੋ ਦੇਗ ਬਣਦੀ ਹੈ, ਸਾਰੇ ਜਾਣਦੇ ਹਨ ਕਿ ਜੋ ਦੇਗ ਪ੍ਰਸ਼ਾਦ ਹੈ ਉਹ ਆਟੇ ਦਾ ਬਣਦਾ ਹੈ। ਸੋ ਅਗਰ ਇਸ ਵੇਲੇ ਦੇਖੀਏ ਤਾਂ ਇਸ ਵੇਲੇ ਇਹਦੇ ਵਿੱਚ ਸਾਰਾ ਕੁਛ ਮਿਕਸ ਹੋ ਗਿਆ ਹੋਇਆ ਹੈ, ਤਾਂ ਕਈ ਵਾਰੀ ਭੁਲੇਖਾ ਪੈ ਜਾਂਦਾ ਹੈ ਕਿ ਇਹ ਪੱਕਾ ਹੋ ਗਿਆ ਹੈ, ਜਦ ਕਿ ਅਸੀਂ ਅਗਰ ਬਿਲਕੁਲ ਕਲੋਜ਼ ਅਪ ਤੇ ਦੇਖੀਏ ਤਾਂ ਇਹਦਾ ਜੋ ਕਲਰ ਹੈ ਹਜੇ ਵਾਈਟਿਸ਼ ਦੇ ਵਿੱਚ ਹੈ, ਹਜੇ ਇਹ ਦੇਗ ਕੱਚੀ ਹੈ। ਅਗਰ ਅਣਜਾਣੇ ਵੱਸ ਜਾਂ ਗਲਤੀ ਵੱਸ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਤਾਂ ਇਹ ਵਾਲੀ ਦੇਗ ਜੋ ਹੈ ਉਹ ਕੱਚੀ ਰਹਿ ਜਾਏਗੀ। ਹਜੇ ਇਸ ਦੇ ਵਿੱਚ ਪਾਣੀ ਪਾਉਣ ਦੇ ਵਿੱਚ ਹਜੇ ਟਾਈਮ ਹੈ, ਇਹਨੂੰ ਲਗਾਤਾਰ ਜੋ ਹੈ ਹਿਲਾਉਣਾ ਪਏਗਾ। ਉਸ ਤੋਂ ਬਾਅਦ ਹੀ ਜੋ ਇਹਦਾ ਕਲਰ ਜੋ ਹੈ ਬਰਾਊਨਿਸ਼ ਹੋਏਗਾ, ਉਸ ਤੋਂ ਬਾਅਦ ਇਹ 'ਚ ਪਾਣੀ ਪਏਗਾ। ਸੋ ਭੁਲੇਖੇ ਵਿੱਚ ਨਹੀਂ ਆਉਣਾ ਹੈ। ਸੋ ਵਾਹਿਗੁਰੂ ਜੀ, ਪਾਣੀ ਇਹਦੇ ਵਿੱਚ ਪੈ ਗਿਆ ਹੈ ਔਰ ਜੋ ਹੈ ਹੁਣ ਇਹ ਹਿਲਾਈ ਜਾ ਰਹੀ ਹੈ ਦੇਗ, ਔਰ ਦੇਗ ਦਾ ਅਸੀਂ ਕਲਰ ਦੇਖੀਏ ਤਾਂ ਬਿਲਕੁਲ ਪਰਫੈਕਟ ਹੋ ਗਿਆ ਹੈ। ਹੋਰ ਅਗਲੇ 2 ਮਿੰਟ ਦੇ ਵਿੱਚ ਇਹ ਜਿਹੜੀ ਦੇਗ ਹੈ ਆਪਣਾ ਜੋ ਹੈ ਦੇਸੀ ਘਿਓ ਛੱਡਣ ਲੱਗ ਪਏਗੀ ਔਰ ਇਸ ਨੂੰ ਲਗਾਤਾਰ ਜੋ ਹੈ ਉਹ ਹਿਲਾਇਆ ਜਾ ਰਿਹਾ ਹੈ। ਸੋ ਵਾਹਿਗੁਰੂ ਜੀ, ਦੇਗ ਜੋ ਹੈ ਉਹ ਆਲਮੋਸਟ ਤਿਆਰ ਹੈ। ਅਸੀਂ ਅਗਰ ਬਿਲਕੁਲ ਦੇਖੀਏ ਤਾਂ ਹਲਕਾ ਹਲਕਾ ਦੇਸੀ ਘਿਓ ਜੋ ਹੈ ਉਹ ਦੇਗ ਛੱਡਣ ਲੱਗ ਪਈ ਹੈ। ਇਹ ਇਹਦੇ ਬਣਨ ਦੀ ਫਾਈਨਲ ਪ੍ਰਕਿਰਿਆ ਹੈ। ਜਦ ਦਾ ਦੇਗ ਜੋ ਹੈ ਉਹ ਉਹਦੇ ਨਾਲ ਲੱਗਣਾ ਬੰਦ ਹੋ ਜਾਏ ਕੜਾਹੀ ਦੇ ਨਾਲ, ਤਾਂ ਸਮਝੋ ਕਿ ਦੇਗ ਤਿਆਰ ਹੋ ਗਈ ਹੈ। ਅਗਲੇ 1 ਮਿੰਟ ਦੇ ਅੰਦਰ ਇਹ ਦੇਗ ਜੋ ਹੈ ਬਣ ਕੇ ਤਿਆਰ ਹੈ। ਸੋ ਵਾਹਿਗੁਰੂ ਜੀ, ਦੇਗ ਜੋ ਹੈ ਉਹ ਬਣ ਕੇ ਤਿਆਰ ਹੈ। ਇਹਨੇ ਜੋ ਹੈ ਉਹ ਘਿਓ ਛੱਡਤਾ ਹੈ। ਸੋ ਇਸ ਨੂੰ ਜੋ ਹੈ ਦੂਸਰੇ ਪਾਸੇ ਪਲਟਣ ਦਾ ਟਾਈਮ ਆ ਗਿਆ ਹੈ। ਸੋ ਦੇਗ ਤਿਆਰ ਹੈ। ਵਾਹਿਗੁਰੂ ਜੀ। ਇਸ ਵੇਲੇ ਜੋ ਇਹ ਦੇਗ ਹੈ ਇਹ ਪਲਟ ਦਿੱਤੀ ਗਈ ਹੈ ਪਰਾਤ ਦੇ ਵਿੱਚ, ਔਰ ਦੂਜੇ ਹੁਣ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੀ ਹਜ਼ੂਰੀ ਦੇ ਵਿੱਚ ਜੋ ਹੈ ਉਹ ਪ੍ਰਸ਼ਾਦ ਬਣ ਕੇ ਹਾਜ਼ਰ ਹੈ ਔਰ ਇਸ ਦਾ ਹੁਣ ਭੋਗ ਲੱਗੇਗਾ, ਜੋ ਕਿ ਮੱਧ ਦਾ ਪ੍ਰਸ਼ਾਦ ਹੈ। ਵਾਹਿਗੁਰੂ ਜੀ।